ਤੁਹਾਡਾ ਨਾਮ ਡਾਕਟਰ ਸਨੀ ਆਹਲੂਵਾਲੀਆ ਜੀ, ਪਰ ਗੁੰਡੇ ਕਾਹਤੋਂ ਬਣ ਗਏ ਤੁਸੀਂ? ਕਿਉਂਕਿ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਗੁੰਡਾਗਰਦੀ ਤੋਂ ਉਤਰ ਕੇ ਸਨੀ ਆਹਲੂਵਾਲੀਆ, ਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰੀਕੇ ਦੇ ਬੰਦੇ ਵੀ ਨੇ?
ਦੇਖੋ, ਮੈਂ ਤਾਂ ਪੇਸ਼ੇ ਤੋਂ ਨਿਮਾਣਾ, ਗੁਰੂ ਮਹਾਰਾਜ ਦੇ ਦੇਣ ਦਿੱਤਾ ਹੋਇਆ ਛੋਟਾ ਜਿਹਾ ਬੰਦਾ, ਪੇਸ਼ੇ ਤੋਂ ਡਾਕਟਰ ਹਾਂ ਔਰ ਦਿਲੋਂ ਅਰਵਿੰਦ ਕੇਜਰੀਵਾਲ ਜੀ ਦਾ ਸਿਪਾਹੀ ਹਾਂ। ਹੁਣ ਬੀਜੇਪੀ ਆਪਣੇ ਇਲਜ਼ਾਮ ਸਾਡੇ ਤੇ ਪਾਈ ਜਾਵੇ, ਸਾਨੂੰ ਗੁੰਡਾ ਕਹੀ ਜਾਵੇ, ਸਾਨੂੰ ਜੋ ਮਰਜ਼ੀ ਕਹੀ ਜਾਵੇ।
ਜਿਹੜੀ ਐਮਸੀ ਸ਼ਾਮਲ ਤੁਹਾਡੀ ਭਾਜਪਾ 'ਚ ਹੋਈ ਹੈ, ਉਹਨਾਂ ਦੀ ਉਹ ਭਾਬੀ ਨੂੰ ਗ੍ਰਿਫਤਾਰ ਕੀਤਾ ਹੈ ਪੰਜਾਬ ਪੁਲਿਸ ਨੇ। ਭਾਜਪਾ ਵਾਲੇ ਕਹਿ ਰਹੇ ਨੇ ਕਿ ਸਿਆਸਤ ਤੋਂ ਪ੍ਰੇਰਿਤ ਹੈ, ਇਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ ਕਿ ਬਹੁਤ ਵੱਡਾ ਤੁਹਾਡਾ ਨਾਮ ਡਾਕਟਰ ਸਨੀ ਆਹਲੂਵਾਲੀਆ ਜੀ, ਪਰ ਗੁੰਡੇ ਕਾਹਤੋਂ ਬਣ ਗਏ ਤੁਸੀਂ? ਕਿਉਂਕਿ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਗੁੰਡਾਗਰਦੀ ਤੋਂ ਉਤਰ ਕੇ ਸਨੀ ਆਹਲੂਵਾਲੀਆ, ਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰੀਕੇ ਦੇ ਬੰਦੇ ਵੀ ਨੇ?
ਦੇਖੋ, ਮੈਂ ਤਾਂ ਪੇਸ਼ੇ ਤੋਂ ਨਿਮਾਣਾ, ਗੁਰੂ ਮਹਾਰਾਜ ਦੇ ਦੇਣ ਦਿੱਤਾ ਹੋਇਆ ਛੋਟਾ ਜਿਹਾ ਬੰਦਾ, ਪੇਸ਼ੇ ਤੋਂ ਡਾਕਟਰ ਹਾਂ ਔਰ ਦਿਲੋਂ ਅਰਵਿੰਦ ਕੇਜਰੀਵਾਲ ਜੀ ਦਾ ਸਿਪਾਹੀ ਹਾਂ। ਹੁਣ ਬੀਜੇਪੀ ਆਪਣੇ ਇਲਜ਼ਾਮ ਸਾਡੇ ਤੇ ਪਾਈ ਜਾਵੇ, ਸਾਨੂੰ ਗੁੰਡਾ ਕਹੀ ਜਾਵੇ, ਸਾਨੂੰ ਜੋ ਮਰਜ਼ੀ ਕਹੀ ਜਾਵੇ, ਆਪਾਂ ਲੋਕਾਂ ਦੀ ਆਵਾਜ਼ ਚੱਕਦੇ ਰਹਾਂਗੇ। ਜਿਸ ਵੀ ਲੈਵਲ ਤੇ ਹੋਏਗਾ, ਜਿਸ ਵੀ ਐਂਗਲ ਤੇ ਹੋਏਗਾ, ਜੋ ਸੱਚ ਹੋਏਗਾ ਉਹ ਸਭ ਦੇ ਸਾਹਮਣੇ ਰੱਖਾਂਗੇ। ਜੇ ਕਿਸੇ ਨੂੰ ਮੇਰੇ ਨਾਲ ਕੋਈ ਵੀ ਤਕਲੀਫ ਹੈ, ਮੈਨੂੰ ਫੋਨ ਕਰਕੇ ਬੁਲਾ ਲਓ, ਮੈਂ ਤੇ ਉੱਥੇ ਹੀ ਆ ਕੇ ਗੱਲਬਾਤ ਕਰ ਲਾਂਗਾ। ਪਰ ਚੈਨਲਾਂ ਦੇ ਉੱਤੇ ਬੀਜੇਪੀ ਦਾ ਪ੍ਰਧਾਨ ਜਾਂ ਮੇਅਰ ਜਾਂ ਕੋਈ ਵੀ ਸੱਜਣ ਇੱਦਾਂ ਦੀ ਸ਼ਬਦਾਵਲੀ ਨਾ ਯੂਜ਼ ਕਰੇ ਜਿਹਦਾ ਨੁਕਸਾਨ ਉਹਨਾਂ ਆਪਾਂ ਨੂੰ ਵੀ ਹੋਏਗਾ, ਕਿਉਂਕਿ ਲੋਕਾਂ ਦਾ ਪੋਲੀਟੀਸ਼ੀਅਨਸ ਤੋਂ ਵਿਸ਼ਵਾਸ ਇਸ ਲਈ ਉੱਠਿਆ ਕਿ ਇਹੋ ਜਿਹੀ ਇਸਤੇਮਾਲ ਕਰਦੇ ਨੇ ਲਫ਼ਜ਼, ਇਹੋ ਜਿਹੀ ਚੀਜ਼ਾਂ ਨੂੰ ਅੱਗੇ ਕਰਦੇ ਨੇ, ਜਿਹਦੇ ਕਰਕੇ ਲੋਕੀ ਪੋਲੀਟੀਸ਼ੀਅਨਸ ਨੂੰ ਬੁਰਾ ਬੰਦਾ ਸਮਝਣ ਲੱਗ ਪਏ। ਮੈਂ ਅੱਜ ਵੀ ਕਹਿੰਦਾ ਕਿ ਕੋਈ ਇਹੋ ਜਿਹਾ ਸਿਸਟਮ ਐਸਟੈਬਲਿਸ਼ ਕਰੀਏ ਕਿ ਆਪਾਂ ਆਪਣੇ ਲਫ਼ਜ਼ਾਂ ਨੂੰ ਜ਼ਰੂਰ ਕੰਟਰੋਲ ਕਰੀਏ।
ਜਿਹੜੀ ਐਮਸੀ ਸ਼ਾਮਲ ਤੁਹਾਡੀ ਭਾਜਪਾ 'ਚ ਹੋਈ ਹੈ, ਉਹਨਾਂ ਦੀ ਉਹ ਭਾਬੀ ਨੂੰ ਗ੍ਰਿਫਤਾਰ ਕੀਤਾ ਹੈ ਪੰਜਾਬ ਪੁਲਿਸ ਨੇ। ਸੋਹਾਣਾ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ, ਸਵੇਰੇ ਸਵੇਰੇ ਉਹਨਾਂ ਨੂੰ ਅਰੈਸਟ ਕਰ ਲਿਆ। ਤਾਂ ਦੂਜੇ ਪਾਸੇ ਭਾਜਪਾ ਵਾਲੇ ਕਹਿ ਰਹੇ ਨੇ ਕਿ ਸਿਆਸਤ ਤੋਂ ਪ੍ਰੇਰਿਤ ਹੈ, ਇਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ ਕਿ ਬਹੁਤ ਵੱਡਾ ਦੁੱਖ ਲੱਗਿਆ, ਝਟਕਾ ਲੱਗਿਆ ਹੋਵੇਗਾ ਜਦੋਂ ਇਹਨਾਂ ਦੀ ਐਮਸੀ ਛੱਡੀ ਗਈ ਹੈ, ਭਾਜਪਾ ਸ਼ਾਮਲ ਹੋਈ।
ਸੁਮਨ ਮੇਰੀ ਛੋਟੀ ਭੈਣ ਹੈ। ਮੈਂ ਕੋਈ ਇਹੋ ਜਿਹਾ ਲਫ਼ਜ਼ ਜਿਹੜੇ ਉਹਨਾਂ ਨੇ ਇਸਤੇਮਾਲ ਕੀਤੇ ਨੇ, ਮੈਂ ਇਸਤੇਮਾਲ ਨਹੀਂ ਕਰਨਾ ਚਾਹੁੰਦਾ। ਮੈਂ ਤੇ ਇੱਕੋ ਬੇਨਤੀ ਕਰਦਾ, ਪੰਜਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਉਹਦੇ ਅੰਦਰ ਜੋ ਵੀ ਦੋਸ਼ੀ ਹੈ, ਜੇ ਕੋਈ ਫੜਿਆ ਗਿਆ ਹੈ, ਕੋਈ ਦੋਸ਼ੀ ਹੈ, ਕੋਰਟਸ ਹੈਗੇ ਨੇ, ਪੁਲਿਸ ਹੈ, ਪੁਲਿਸ ਇੰਡੀਪੈਂਡੈਂਟ ਆਪਣਾ ਕੰਮ ਕਰ ਰਹੀ ਹੈ, ਇਸ 'ਚ ਸਾਡੀ ਕੋਈ ਇਨਵੋਲਵਮੈਂਟ ਨਹੀਂ। ਅਸੀਂ ਤਾਂ ਇੱਕੋ ਗੱਲ ਦੀ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਸਰਬੱਤ ਦਾ ਭਲਾ ਕਰੀਂ, ਸਭ ਦੇ ਉੱਤੇ ਆਪਣਾ ਦਇਆ ਦ੍ਰਿਸ਼ਟੀ ਬਣਾਈ ਰੱਖੇ।
ਅੱਛਾ, ਗਲਤੀ ਕੀ ਸੀ? ਤੁਸੀਂ ਕਾਈ ਕਾਫੀ ਚੈਨਲਾਂ ਨੂੰ ਇਹ ਚੀਜ਼, ਇਹ ਗੱਲ ਕਹੀ ਹੈ ਕਿ ਮੈਨੂੰ ਇਹ ਪੁੱਛੋ ਕਿ ਉਸ ਦੀ ਭਾਬੀ ਦਾ ਕਸੂਰ ਕੀ ਸੀ, ਕਿਉਂ ਗ੍ਰਿਫਤਾਰ ਹੋਏ? ਤਾਂ ਇਹਦੇ ਬਾਰੇ ਵੀ ਥੋੜ੍ਹਾ ਕਰ ਦਿਓ ਖੁਲਾਸੇ ਕਿ ਆਖਿਰ ਗਲਤੀ ਕੀ ਸੀ, ਉਸਨੇ ਕੀ ਗਲਤੀ ਕੀਤੀ ਤਾਂ ਕਰਕੇ ਪੰਜਾਬ ਪੁਲਿਸ ਨੇ ਐਫ ਆਈ ਆਰ ਕੀਤੀ। ਤੁਹਾਡੇ ਕੋਲ ਸਾਰਾ ਡਾਟਾ, ਤੁਹਾਡੀ ਪੰਜਾਬ ਪੁਲਿਸ ਹੈ।
ਨਹੀਂ, ਦੇਖੋ, ਮੈਂ ਇੱਕ ਗੱਲ ਦੱਸਦਾ ਵੀ ਪੰਜਾਬ ਪੁਲਿਸ ਇੰਡੀਪੈਂਡੈਂਟਲੀ ਆਪਣਾ ਕੰਮ ਕਰ ਰਹੀ ਹੈ।
ਕਿਉਂਕਿ ਐਫ ਆਈ ਆਰ ਹੋਈ ਹੋਈ ਹੈ, ਕੋਰਟ 'ਚ ਉਹਨਾਂ ਨੇ ਆਪਣੇ ਪਲੀ ਦਿੱਤੀ ਹੋਈ ਹੈ, ਇੱਥੇ ਪੁਲਿਸ ਨੇ ਆਪਣੀ ਦਿੱਤੀ ਹੋਈ ਕਿ ਮੈਂ ਕੋਈ ਵੀ ਇਹੋ ਜਿਹੀ ਗੱਲ ਜਿਹੜੀ ਕਿ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਉਹਦੇ ਬਾਰੇ ਕੋਈ ਕਮੈਂਟ ਕਰਦਾ, ਉਹ ਇਨਵੈਸਟੀਗੇਸ਼ਨ ਨੂੰ ਡੀਰੇਲ ਕਰੇਗੀ। ਇਸ ਕਰਕੇ ਇਸ ਦੇ ਉੱਤੇ ਹਾਂ ਪੁਲਿਸ ਦੇ ਕੰਮ ਕਾਰਵਾਈ ਚੱਲ ਰਹੀ ਹੈਗੀ ਹੈ, ਕੋਰਟਸ ਤੇ ਆਪਣੀ ਕਾਰਵਾਈ ਕਰ ਰਹੇ, ਉਹ ਜੋ ਵੀ ਉਸ 'ਚ ਫੈਸਲਾ ਦੇਣਗੇ ਅਸੀਂ ਸਰ ਮੱਥੇ ਤੇ ਕਰਾਂਗੇ।
ਪਰ ਇਹ ਵੀ ਕਿਹਾ ਜਾ ਰਿਹਾ ਕਿ ਇਹ ਮੇਅਰ ਚੋਣ ਤੋਂ ਪਹਿਲਾਂ ਕਿਉਂ ਕਾਰਵਾਈ ਹੋਈ ਹੈ, ਪਹਿਲਾਂ ਕਿਉਂ ਨਹੀਂ ਹੋਈ? ਅਗਰ ਇਸ ਤਰੀਕੇ ਦੀ ਗਲਤੀ ਉਹਦੀ ਭਾਬੀ ਨੇ ਕੀਤੀ ਹੋਈ ਸੀ ਕਿ ਜਦੋਂ ਆਮ ਆਦਮੀ ਪਾਰਟੀ ਤੋਂ ਭਾਜਪਾ 'ਚ ਗਈ ਹੈ ਉਸ ਤੋਂ ਬਾਅਦ ਹੀ ਕਾਰਵਾਈ ਕਿਉਂ ਹੋਈ? ਜਦੋਂ ਆਮ ਆਦਮੀ ਪਾਰਟੀ ਸ਼ਾਮਲ ਸੀ ਉਹ, ਉਦੋਂ ਕੋਈ ਕਾਰਵਾਈ ਨਹੀਂ।
ਭਾਜੀ ਵੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜੇ ਕਿਸੇ ਜਗ੍ਹਾ ਦੇ ਉੱਤੇ ਇਲੈਕਸ਼ਨ ਆਇਆ, ਕਿਸੇ ਵੀ ਲੈਵਲ ਦੇ ਉੱਤੇ ਜੇ ਇਲੈਕਸ਼ਨ ਆਇਆ ਤੇ ਉਸ ਇਲੈਕਸ਼ਨ 'ਚ ਕੋਈ ਵੀ ਚੀਜ਼ ਹੈ ਉਹਨੂੰ ਰੋਕ ਦਿੱਤਾ ਜਾਵੇ, ਉਹਦੇ ਅੰਦਰ ਕਹਿ ਦਈਏ ਵੀ ਹੁਣ ਸੱਤ ਦਸ ਦਿਨ ਇਲੈਕਸ਼ਨ ਚੱਲਣੇ ਨੇ, ਇੱਥੇ ਲਾਅ ਐਂਡ ਆਰਡਰ ਨਹੀਂ ਮੰਨਿਆ ਜਾਏਗਾ, ਇੱਦਾਂ ਕਰ ਦਿੱਤਾ ਜਾਵੇ। ਮੈਂ ਤਾਂ ਇੱਕੋ ਬੇਨਤੀ ਕਰਦਾ ਕਿ ਕਿਸੇ ਵੀ ਲੈਵਲ ਦੇ ਉੱਤੇ ਅਗਰ ਕਿਸੇ ਨੂੰ ਇਹ ਲੱਗਦਾ ਤੇ ਆਓ ਬੈਠ ਕੇ ਉਹਦੇ ਉੱਤੇ ਗੱਲਬਾਤ ਕਰੀਏ, ਚਰਚਾ ਕਰੀਏ, ਇਸ 'ਚ ਪ੍ਰੋਬਲਮ ਕੀ ਹੈਗੀ। ਜੇ ਸੁਮਨ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਦੀ ਹੈ, ਆਮ ਆਦਮੀ ਪਾਰਟੀ ਨੂੰ ਵੋਟਾਂ ਪੈਂਦੀਆਂ, ਆਮ ਆਦਮੀ ਪਾਰਟੀ ਨੂੰ ਜਿਤਾਉਂਦੀ ਹੈ, ਤੇ ਉਹਦਾ ਵੀ ਫਰਜ਼ ਬਣਦਾ ਕਿ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਕੇ ਨਾ, ਕਿਉਂਕਿ ਪੰਜ ਸਾਲ ਇਲੈਕਸ਼ਨ। ਹੁਣ ਜੇ ਤੁਹਾਨੂੰ ਇੰਨਾ ਅੱਛਾ ਲੱਗਦਾ ਕਿਸੇ ਵੀ ਪੋਲੀਟੀਕਲ ਪਾਰਟੀ, ਕਿਸੇ ਵੀ ਪੋਲੀਟੀਸ਼ੀਅਨ ਲਈ, ਜੇ ਤੁਹਾਨੂੰ ਦੂਜੀ ਪਾਰਟੀਆਂ ਕਿਸੇ ਵੀ ਪਾਰਟੀ ਚੋਂ ਇੱਧਰ ਆ ਜੇ ਉੱਧਰ ਚਲੇ, ਉੱਥੋਂ ਇਲੈਕਸ਼ਨ ਲੜੋ, ਖੜੇ ਹੋ ਤੇ ਕਾਮਯਾਬ ਹੋ, ਕੋਈ ਇਹੋ ਜਿਹੀ ਗੱਲ ਨਹੀਂ।
ਕਾਂਗਰਸ ਦੇ ਨਾਲ ਰਹੇਗਾ ਤੁਹਾਡਾ ਗੱਠਜੋੜ ਇੱਥੇ ਹੁਣ ਚੰਡੀਗੜ੍ਹ 'ਚ?
ਮੈਂ ਇੰਡੀਆ ਗੱਠਜੋੜ ਦੇ ਜਿਹੜਾ ਇੰਡੀਆ ਗਠਬੰਧਨ ਬਣਿਆ ਸੀਗਾ ਉਹਦਾ ਆਮ ਆਦਮੀ ਪਾਰਟੀ ਹਿੱਸਾ ਨਹੀਂ ਹੈ ਤੇ ਇਸ ਤਹਿਤ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਕੋਈ ਗੱਠਜੋੜ ਨਹੀਂ ਹੈ।
ਮੇਅਰ ਬਣਾਉਣ ਵਾਸਤੇ ਕਿੰਨੀ ਕੁ ਤਿਆਰੀਆਂ ਤੁਹਾਡੀਆਂ?
ਮੇਅਰ ਇਲੈਕਸ਼ਨਸ ਕਿਉਂਕਿ ਬਾਈ ਤਰੀਕ ਨੂੰ ਨੋਮੀਨੇਸ਼ਨ ਹੈ, ਜਿਵੇਂ ਹੀ ਬਾਈ ਤਰੀਕ ਆਉਂਦੀ ਹੈ ਤੇ ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸਨੀ ਆਹਲੂਵਾਲੀਆ।